ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh ਲੌਂਗੋਦੇਵਾ। ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪ੍ਰੋਫੈਸਰ ਪੂਰਨ ਸਿੰਘ ਦਾ ਕਥਨ, ਪੰਜਾਬ ਵਸਦਾ ਗੁਰਾਂ ਦੇ ਨਾਲ, ਕਿਉਂਕਿ ਬਾਬੇ ਨਾਨਕ ਦੀ ਇਸ ਪਵਿੱਤਰ ਧਰਤੀ ਦੇ ਪਾਣੀਆਂ ਦੇ ਵਿੱਚ, ਇੱਥੋਂ ਦੀਆਂ ਹਵਾਵਾਂ ਦੇ ਵਿੱਚ, ਪੰਜਾਬ ਦੀ ਫਿਜ਼ਾ ਦੇ ਵਿੱਚ ਗੁਰਬਾਣੀ ਦਾ ਕਣ ਕਣ ਸਮਾਇਆ ਹੋਇਆ। ਉਹ ਕਣ ਕਣ ਸਾਨੂੰ ਇਸ ਧਰਤੀ ਤੋਂ, ਇਸ ਆਤਮਾ ਤੋਂ ਪਰਮਾਤਮਾ ਦੇ ਵਿੱਚ ਅਭੇਦ ਕਰਦਾ। ਤੇ ਇਸ ਧਰਤੀ ਤੇ ਰਹਿਣ ਵਾਲੇ ਮਨੁੱਖ, ਇਨਸਾਨ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਸੀ। ਪਰ ਅੱਜ ਦੀਆਂ ਜਿਹੜੀਆਂ ਘਟਨਾਵਾਂ ਚਾਰ ਵਾਪਰੀਆਂ ਆ, ਕੱਲ੍ਹ ਤੇ ਅੱਜ, ਕੀ ਹੋ ਗਿਆ ਇਸ ਧਰਤੀ ਨੂੰ? ਤੇ ਫਿਰ ਅਸੀਂ ਕਿੱਥੋਂ ਸੁੱਖ ਭਾਲਦੇ ਹਾਂ, ਕਿੱਥੋਂ ਆਰਾਮ ਭਾਲਦੇ ਹਾਂ? ਮੇਰਾ ਤਾਂ ਸੱਚ ਜਾਣਿਓ ਕਲੇਜਾ ਪਾਟ ਗਿਆ ਇਹ ਘਟਨਾਵਾਂ ਸੁਣ ਕੇ। ਤਿੰਨ ਘਟਨਾਵਾਂ ਸਾਡੀ ਇਨਸਾਨੀਅਤ ਨਾਲ ਜੁੜੀਆਂ ਹੋਈਆਂ ਤੇ ਚੌਥੀ ਘਟਨਾ ਕਾਇਨਾਤ ਦੇ ਮਾਲਕ, ਧਰਤੀ ਅਤੇ ਅਸਮਾਨ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੁੜੀ ਹੋਈ ਆ। ਮੈਂ ਤਾਂ ਇਹੀ ਬੇਨਤੀ ਕਰਦਾ, ਕਿਉਂਕਿ ਮੇਰਾ ਰੋਮ ਰੋਮ, ਸਵਾਸ ਸਵਾਸ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਹੈ। ਸੱਚੇ ਪਾਤਸ਼ਾਹ ਸਾਨੂੰ ਇਹੋ ਜਿਹਾ ਦਿਨ ਦਿਖਾਉਣ ਤੋਂ ਪਹਿਲਾਂ ਇੱਥੋਂ ਲੈ ਜਾਈਂ। ਪਰ ਦੇਖ ਰਹੇ ਅਸੀਂ, ਪਤਾ ਨਹੀਂ ਅਸੀਂ ਕੀ ਪਾਪ ਕੀਤੇ ਹੋਏ ਆ, ਜਿਹੜਾ ਅਸੀਂ ਇਹ ਦੇਖ ਰਹੇ ਹਾਂ। ਹੁਣ ਦੋਸਤੋ, ਪਹਿਲੀ ਘਟਨਾ ਪਟਿਆਲੇ ਜ਼ਿਲ੍ਹੇ ਤੋਂ, ਇੱਕ 3 ਸਾਲ ਦੀ ਬੱਚੀ ਦੇ ਨਾਲ ਉਸ ਦੇ ਮਤਰੇਏ ਬਾਪ ਨੇ ਰੇਪ ਕੀਤਾ, ਬਲਾਤਕਾਰ ਕੀਤਾ। ਹੁਣ ਇਹੋ ਜਿਹੇ ਬੰਦੇ ਨੂੰ ਅਸੀਂ ਇਨਸਾਨ ਕਵਾਂਗੇ? ਇੱਕ ਬਾਪ ਤੇ ਦੂਜਾ ਪਾਪੀ, ਐਡਾ ਵੱਡਾ ਪਾਪ, ਕੀ ਇਹੋ ਜਿਹੇ ਬੰਦੇ ਬਖਸ਼ਣ ਦੇ ਲਾਇਕ ਹਨ? ਉਹ ਬੱਚੀ ਹਸਪਤਾਲ ਦੇ ਵਿੱਚ ਮੌਤ ਅਤੇ ਜ਼ਿੰਦਗੀ ਦੀ ਲੜਾਈ ਲੜ ਰਹੀ ਆ। ਤੇ ਉਸ ਪਿੰਡ ਦੇ ਲੋਕਾਂ ਨੂੰ ਮੈਂ ਤਾਂ ਕੀ ਹੁਣ ਉਹਨਾਂ ਲੋਕਾਂ ਨੂੰ ਕਹਾਂ ਵੀ ਤੁਹਾਨੂੰ ਮਹਾਰਾਜ ਸੁਮੱਤ ਬਖਸ਼ੇ। ਉਹ ਇਹੋ ਜਿਹਾ ਪਾਪ ਤੁਸੀਂ ਆਪਦੀਆਂ ਅੱਖਾਂ ਦੇ ਸਾਹਮਣੇ ਹੋ ਕੇ ਉਹਨੂੰ ਇੰਨਾ ਕੁ ਤਾਂ ਅਹਿਸਾਸ ਕਰਾ ਦਿੰਦੇ ਵੀ ਆਹ ਪਾਪ ਦੀ ਇਹਦੀ ਪੀੜ ਕੀ ਹੁੰਦੀ ਆ। ਚਲੋ ਜਿਹੜੀ ਸਜ਼ਾ ਉਹਨੂੰ ਤਾਂ ਕਾਨੂੰਨ ਨੇ ਦੇਣੀ, ਉਹ ਤਾਂ ਕੀ ਦੇਣੀ, ਪਰ ਉਹਦੇ 'ਚ ਰਿਸ਼ਤੇ ਕਿੱਡੇ ਗੰਧਲੇ ਹੋਏ, ਉਹ ਬੱਚੀ ਦੀ ਦਾਦੀ ਉਹਦੇ ਕੀਤੇ ਹੋਏ ਗੁਨਾਹ ਨੂੰ ਛੁਪਾ ਰਹੀ ਆ।
ਉਹ ਮਾਂ ਤੋਂ ਕਿਉਂ ਨਾ ਮਾਰਿਆ ਗਿਆ ਜਿਹੜਾ ਤੇਰੀ ਧੀ ਦੇ ਨਾਲ ਆਹ ਕੁਛ ਕਰ ਰਿਹਾ? ਤੇ ਮੈਂ ਧੀਆਂ ਨੂੰ ਵੀ ਬੇਨਤੀ ਕਰਦਾ, ਜਿੱਥੇ ਤੁਹਾਡੇ ਮਾਂ ਪਿਓ ਤੁਹਾਨੂੰ ਵਿਆਹ ਦਿੰਦੇ ਆ ਨਾ, ਥੋੜਾ ਜਿਹਾ ਸਬਰ ਨਾਲ ਰਹਿਣਾ ਸਿੱਖੋ। ਇਹ ਇੱਕ ਨਹੀਂ, ਹਜ਼ਾਰਾਂ ਇਹੋ ਜਿਹੀਆਂ ਮਿਸਾਲਾਂ ਮੇਰੇ ਕੋਲੇ ਪਈਆਂ ਜਿੱਥੇ ਕੁੜੀਆਂ ਅਗਲੇ ਘਰੇ ਬਿਠਾਈਆਂ ਤੇ ਖਾਸ ਕਰਕੇ ਜਿਹੜੀਆਂ ਬੱਚੇ ਧੀਆਂ ਮਗਰ ਲੈ ਕੇ ਗਈਆਂ, ਉਹਨਾਂ ਧੀਆਂ ਦਾ ਸ਼ੋਸ਼ਣ ਇਸੇ ਤਰ੍ਹਾਂ ਹੀ ਹੋਇਆ। ਇੱਕ ਨਹੀਂ, ਸੌਵਾਂ ਦੀ ਗਿਣਤੀ 'ਚ ਇਹੋ ਜਿਹੀਆਂ ਮਿਸਾਲਾਂ ਪਈਆਂ। ਦੂਸਰੀ ਘਟਨਾ ਵੀਰੋ, ਤਰਨ ਤਾਰਨ ਜ਼ਿਲ੍ਹੇ ਤੋਂ ਪਿੰਡ ਭੋਈਆਂ, ਜਿੱਥੇ ਚਾਰ ਯਤੀਮ ਬੱਚੇ ਆਹ ਨੇ ਜਿਨ੍ਹਾਂ ਨਾਲ ਲੜਨਾ ਸੀ। ਆਹ ਜਿਹੜੇ ਮਸਲੇ ਖੜੇ ਕਰਦੇ ਆ ਨਾ ਤੁਸੀਂ ਵੀ ਆਹ ਫਲਾਨੀ ਜਾਤ ਦਾ ਜੀ, ਉਹ ਆਹ ਨੇ ਉਹ ਲੋਕ। 2 ਕਨਾਲਾਂ 'ਚ ਕੋਠੀ ਆ, ਅੱਜ ਉਹਨਾਂ ਬੱਚਿਆਂ ਦੇ ਸਿਰ ਤੋਂ ਛੱਤ ਖੋਹ ਲਈ ਉਹਨਾਂ ਬੇਕਿਰਕ ਕਸਾਈ ਰੂਪੀ ਇਨਸਾਨਾਂ ਨੇ। ਇਹਨਾਂ ਨੂੰ ਕਸਾਈ ਨਾ ਕਹੀਏ, ਕੀ ਕਹੀਏ? ਉਹ ਚਾਰ ਬੱਚਿਆਂ 'ਚ ਦੋ ਬੱਚੀਆਂ, ਦੋ ਬੱਚੇ ਆ। ਵੱਡੀ ਲੜਕੀ 10ਵੀਂ ਕਲਾਸ 'ਚ ਪੜ੍ਹਦੀ, ਜਵਾਨ ਆ। ਉਹਨਾਂ ਨੇ ਕਿਸੇ ਤਰਸ ਖਾ ਕੇ, ਕਿਸੇ ਰੂਹ ਨੇ, ਮਨੁੱਖਤਾ ਦੀ ਸੇਵਾ ਵਾਲੇ ਮਿੰਟੂ ਵੀਰ ਨੂੰ ਫੋਨ ਕੀਤਾ ਤੇ ਉਹ ਜਦੋਂ ਬੱਚਿਆਂ ਨੂੰ ਰੈਸਕਿਊ ਕਰਨ ਵਾਸਤੇ ਇੱਥੇ ਲੈਣ ਵਾਸਤੇ ਆਇਆ ਤੇ ਉਹ ਕਸਾਈ ਰੂਪੀ ਸਿੱਖ ਆ, ਉਹਦੇ ਮੂੰਹ ਤੇ ਦਾੜ੍ਹਾ ਪ੍ਰਕਾਸ਼ ਹੈ ਤੇ ਨਾਲ ਉਹਦੀ ਮਾਂ ਬਜ਼ੁਰਗ, ਉਹ ਖੁੰਡੀ ਲੈ ਕੇ ਤੁਰੀ ਆਉਂਦੀ ਹੈ। ਕਹਿੰਦੀ, "ਭਾਈ, ਇਹ ਥਾਂ ਸਾਡਾ ਹੈ, ਘਰ ਸਾਡਾ ਹੈ।" ਤੇ ਮਿੰਟੂ ਦੇ ਉਹ ਬੋਲ ਮੇਰੇ ਕਾਲਜੇ ਨੂੰ ਵਿੰਨ੍ਹ ਗਏ ਜਦੋਂ ਉਹਨੇ ਕਿਹਾ, "ਮਾਤਾ ਤੇ ਬਾਈ ਜੀ, ਅਸੀਂ ਬੱਚੇ ਲੈਣ ਆਏ ਹਾਂ, ਅਸੀਂ ਤੇਰਾ ਘਰ ਨਹੀਂ ਗੱਡੀ 'ਚ ਰੱਖ ਕੇ ਲੈ ਚੱਲੇ।" ਤੇ ਮੈਂ ਇਹ ਸੋਚਦਾ ਵੀ ਉਹ ਮਾਸੂਮ ਤੇ ਉਹ ਯਤੀਮ, ਉਹ ਕਾਨੂੰਨ ਦੇ ਦਰਵਾਜ਼ੇ ਦੇ ਉੱਤੇ, ਜਿਹਨੂੰ ਮੰਦਰ ਦਾ ਰੂਪ ਅਸੀਂ ਅਦਾਲਤਾਂ ਨੂੰ ਕਹਿੰਦੇ ਆ, ਉਹ ਬੱਚੇ ਉੱਥੇ ਵੀ ਹਾਰ ਗਏ। ਕਾਰਨ ਕੀ? ਬੱਚਿਆਂ ਦਾ ਪਿਤਾ ਪਹਿਲਾਂ ਮੌਤ ਹੋ ਚੁੱਕੀ, ਉਹ ਨਸ਼ਾ ਨੁਸ਼ਾ ਕਰਦਾ ਸੀ। ਬੱਚਿਆਂ ਦੀ ਮਾਂ ਜਿਹੜੀ ਉਹ ਮੈਂਟਲੀ ਅਪਸੈਟ ਹੋ ਕੇ ਕਿਤੇ ਹੋਰ ਚਲੀ ਗਈ, ਉੱਥੋਂ ਅਗਾਂਹ ਪਤਾ ਨਹੀਂ ਲੱਗਿਆ ਉਹ ਕਿੱਧਰ ਨੂੰ ਗਈ, ਕਿੱਥੇ ਨਹੀਂ ਗਈ। ਬੱਚਿਆਂ ਦਾ ਪਾਲਣ ਪੋਸ਼ਣ ਦਾਦੀ ਕਰਦੀ ਸੀ ਤੇ ਦਾਦੀ ਵੀ ਕੁਝ ਦਿਨ ਪਹਿਲਾਂ ਦੁਨੀਆ ਤੋਂ ਰੁਖਸਤ ਹੋ ਗਈ। ਹੁਣ ਉਹਨਾਂ ਬੰਦਿਆਂ ਨੇ ਅਦਾਲਤ ਵਿੱਚ ਕੇਸ ਪਾਤਾ, ਕੋਈ ਬੰਦੇ ਨਾਲ ਲੈਣ ਦੇਣ ਹੋਊਗਾ ਬੱਚਿਆਂ ਦੇ ਪਿਤਾ ਨਾਲ, ਤੇ ਅਦਾਲਤ ਵਿੱਚੋਂ ਬੱਚੇ ਹਾਰ ਗਏ, ਮਾਸੂਮ ਯਤੀਮ ਹਾਰ ਗਏ, ਕਾਨੂੰਨ ਵੀ ਜਿੱਤ ਗਿਆ ਤੇ ਉਹ ਜਿਹੜਾ ਘੜੰਮ ਚੌਧਰੀ ਉਹ ਵੀ ਜਿੱਤ ਗਿਆ। ਇਹਨਾਂ ਨੂੰ ਕਿਹਾ ਕਰੋ, ਇਹ ਜਿਹਿਆਂ ਪਾਪੀਆਂ ਨੂੰ। ਉਹ ਪਾਪੀ ਖੜਾ ਉੱਥੇ, ਕਹਿੰਦਾ, "ਜੀ ਠੀਕ ਹੈ, ਹਾਂਜੀ ਫਿਰ ਸਾਡਾ ਹੀ ਹੈ।" ਲੈ ਤੂੰ ਤਾਂ ਖੋਹੀ ਆ ਛੱਤ ਉਹਨਾਂ ਬੱਚਿਆਂ ਦੇ ਸਿਰ ਤੋਂ। ਤੇ ਮੈਂ ਅੱਜ ਮਿੰਟੂ ਵੀਰ ਨੂੰ ਮੈਸੇਜ ਪਹੁੰਚਾਤਾ ਸੀ, ਉਹਨਾਂ ਨਾਲ ਗੱਲ ਤਾਂ ਨਹੀਂ ਮੇਰੀ ਹੋ ਸਕੀ। 10 ਮਰਲੇ ਜਗ੍ਹਾ ਮੈਂ ਆਪਣੀ ਜਾਇਦਾਦ ਦੇ ਵਿੱਚੋਂ ਉਹਨਾਂ ਬੱਚਿਆਂ ਨੂੰ ਭੇਟ ਕਰਦਾ। ਸੱਚੇ ਪਾਤਸ਼ਾਹ, ਉਹ ਬੱਚੇ ਇਹ ਨਾ ਮਹਿਸੂਸ ਕਰਨ ਵੀ ਸਾਡਾ ਘਰ ਨਹੀਂ ਸੀ, ਸਾਡੀ ਜਗ੍ਹਾ ਹੈ। ਮੈਂ ਜਦੋਂ ਵੀ ਸੰਸਥਾ ਮਿੰਟੂ ਦੀ ਮੈਨੂੰ ਜਿੱਥੇ ਵੀ ਹੁਕਮ ਕਰੂਗੀ, ਉਹਦੇ ਪੈਸੇ ਲੈ ਕੇ ਜਾਣੇ ਹੋਣਗੇ, ਉਹ ਜਗ੍ਹਾ ਦੇ ਉੱਤੇ ਘਰ ਪਾ ਕੇ ਦੇਣਾ ਹੋਊਗਾ, ਕੋਸ਼ਿਸ਼ ਕਰਾਂਗੇ। ਜੇ ਮੈਨੂੰ ਮਹਾਰਾਜ ਨੇ ਬਖਸ਼ਿਆ ਕੁਛ ਇੰਨੀ ਜੋਗਾ, ਤੇ ਮੈਂ ਇੱਕ ਅੱਧਾ ਕਮਰਾ ਵੀ ਉਹਨਾਂ ਬੱਚਿਆਂ ਨੂੰ ਪਾ ਕੇ ਚਾਬੀਆਂ ਉਹਨਾਂ ਦੀ ਝੋਲੀ 'ਚ ਰੱਖ ਆਊਂਗਾ ਵੀ ਬੱਚਿਓ, ਇਹ ਨਾ ਮਹਿਸੂਸ ਕਰਿਓ ਧੀਓ ਵੀ ਤੁਹਾਡੇ ਸਿਰ ਤੇ ਛੱਤ ਹੈ।
ਤੇ ਮੈਂ ਮਿੰਟੂ ਨੂੰ ਸੁਨੇਹਾ ਵੀ ਪਹੁੰਚਾਤਾ ਸੀ ਉੱਥੇ ਵੀ ਭਾਈ ਮੇਰੇ ਵੱਲੋਂ ਜਿੰਨੀ ਮੈਂ ਜੋਗਾ 10 ਮਰਲੇ ਜਗ੍ਹਾ ਇਹਨਾਂ ਬੱਚਿਆਂ ਦੀ, ਜਦੋਂ ਤੁਸੀਂ ਕਹੋਗੇ, ਜਿਸ ਤਰ੍ਹਾਂ ਵੀ ਤੁਸੀਂ ਕਹੋਗੇ, ਮੈਂ ਇਹਨਾਂ ਦੇ ਬੱਚਿਆਂ ਦੇ ਚਰਨਾਂ ਦੇ ਵਿੱਚ ਰੱਖ ਦਿਆਂਗਾ, ਜੋ ਮੇਰਾ ਇਨਸਾਨੀਅਤ ਦੇ ਨਾਤੇ ਫਰਜ਼ ਹੈ। ਤੇ ਤੀਸਰੀ ਦੋਸਤੋ ਘਟਨਾ, ਇੱਕ ਮਾਂ, ਕਿਹੋ ਜਿਹੀਆਂ ਮਾਵਾਂ ਹੋ ਗਈਆਂ। ਕਹਿੰਦੇ ਮਾਂ ਤਾਂ ਰੱਬ ਦਾ ਦਰਜਾ, ਇਹ ਜੱਗ ਮਮਤਾ ਮੂਆ। ਕਹਿੰਦੇ ਰੱਬ ਨੂੰ ਸਵਾਲ ਕੀਤਾ ਸੀ ਕਿਸੇ ਸਰੋਤੇ ਨੇ, ਜਗਿਆਸੂ ਨੇ, ਵੀ ਰੱਬ ਕਿਹੋ ਜਿਹਾ ਹੁੰਦਾ ਤੇ ਰੱਬ ਦੇ ਕਿਹੜੇ ਗੁਣ ਹੈ? ਤੇ ਉਹਨੇ ਰੱਬ ਨੇ ਅੱਗੋਂ ਜਵਾਬ ਦਿੱਤਾ ਸੀ, ਕਹਿੰਦੇ ਵੀ ਮਾਂ ਦੇਖੀ ਆ, ਜਿਹੜੇ ਗੁਣ ਰੱਬ ਦੇ ਵਿੱਚ ਹੈ ਉਹ ਸਾਰੇ ਗੁਣ ਮਾਂ 'ਚ ਆ। ਮਾਂ ਜਨਮ ਦਿੰਦੀ ਆ, ਮਾਂ ਪਾਲਣਹਾਰ ਆ, ਮਾਂ ਜਨਨਹਾਰ ਆ, ਮਾਂ ਸਿਰ ਦੀ ਛਾਂ ਹੁੰਦੀ ਆ, ਮਾਂ ਦੁਨੀਆ। ਉਹ ਜਿਹੜੇ ਗੁਣ ਰੱਬ ਦੇ ਬਿਆਨ ਕੀਤੇ, ਤੇ ਜਦੋਂ ਬੱਚਾ ਮਾਂ ਦੀ ਗੋਦੀ 'ਚ ਪਿਆ ਹੁੰਦਾ, ਜਦੋਂ ਆਪਣੀ ਮਾਂ ਦੇ ਮੂੰਹ ਵੱਲ ਦੇਖਦਾ, ਉਸ ਵੇਲੇ ਉਹ ਮਾਂ ਦੇ ਵਿੱਚੋਂ ਰੱਬ ਨਜ਼ਰ ਆਉਂਦਾ। ਉਹ ਕਹਿੰਦੇ ਰੱਬ ਕਿਸੇ ਨੇ ਪਤਾ ਨਹੀਂ ਦੇਖਿਆ ਕਿ ਨਹੀਂ ਦੇਖਿਆ, ਪਰ ਜੇ ਰੱਬ ਨੂੰ ਦੇਖਣਾ ਤੇ ਮਾਂ ਚੋਂ ਦੇਖ ਲਿਓ। ਉਹ ਬੱਚੀ ਨੂੰ ਜਦੋਂ ਮਿੰਟੂ ਲੈਣ ਜਾਂਦਾ ਹੈ, ਚੀਕਾਂ ਮਾਰਦੀ ਹੈ ਬੱਚੀ, ਢੂਹੀ ਪਿੱਛੇ ਗਲੀ ਹੋਈ ਹੈ, ਬੱਚੀ ਦੇ ਕੀੜੇ ਚੱਲੇ ਹੋਏ ਆ। ਕਿਹੋ ਜਿਹੀ ਡੈਣ ਮਾਂ ਬਣ ਗਈ ਜਿਹੜੀ ਇੱਕ ਬੱਚੀ ਨੂੰ ਪਾਸਾ ਨਹੀਂ ਦਵਾ ਸਕੀ ਆਪਦੀ। ਬੱਚੀ ਪਈ ਪਈ ਗਲ ਗਈ ਪਿੱਛੋਂ। ਇਹ ਬਾਬੇ ਨਾਨਕ ਦੀ ਧਰਤੀ ਨੇ ਤਾਂ ਇਹੋ ਜਿਹੀਆਂ ਮਾਵਾਂ ਨਹੀਂ ਦਿੱਤੀਆਂ, ਇਹੋ ਜਿਹੇ ਕਸਾਈ ਨਹੀਂ ਪੈਦਾ ਕੀਤੇ ਜਿਹੜੇ ਕਿਸੇ ਦੀ ਮਾਸੂਮਾਂ ਦੇ, ਯਤੀਮਾਂ ਦੇ ਸਿਰਾਂ ਤੋਂ ਛੱਤ ਖੋਹ ਲੈਣ। ਬਾਬੇ ਨਾਨਕ ਦੀ ਧਰਤੀ ਤੇ ਹੁਣ ਇਹ ਪਾਪ ਨਹੀਂ ਚੱਕ ਸਕਦੀ ਇਹ ਧਰਤੀ ਇੰਨਾ ਪਾਪ। ਹੁਣ ਚੌਥੀ ਘਟਨਾ ਦੋਸਤੋ, ਕੁਝ ਦਿਨ ਪਹਿਲਾਂ ਇੱਕ ਐਕਸੀਡੈਂਟ ਹੁੰਦਾ ਥਾਣੇ ਸਦਰ ਮੋਗੇ ਦੇ ਕੋਲ ਬਾਬੇ ਲੱਖੇ ਦੀ ਗੱਡੀ ਦਾ। ਦੋ ਰੂਹਾਂ ਇਸ ਦੁਨੀਆ ਤੋਂ ਰੁਖਸਤ ਹੁੰਦੀਆਂ ਤੇ ਤੀਜੀ ਰੂਹ ਜਿਹੜੀ ਅਜੇ ਦੁਨੀਆ ਤੇ ਆਈ ਨਹੀਂ ਸੀ, 6 ਕੁ ਮਹੀਨੇ ਦਾ ਬੱਚਾ ਪੇਟ ਦੇ ਵਿੱਚੋਂ, ਉਹ ਵੀ ਰੁਖਸਤ ਹੋਇਆ। ਇਹ ਪਾਪ ਲਹਿਣੇ ਨਹੀਂ। ਉਹ ਧੀ ਮੇਰੇ ਪਿੰਡ ਦੀ ਆ, ਇੰਨੀ ਸਿਆਣੀ ਬੱਚੀ ਸੀ ਉਹ, ਇੰਨੀ ਉਸ ਬੱਚੀ ਦੇ ਵਿੱਚ ਗੁਣ, ਤੇ ਗਾਂਹ ਜਿਹੜਾ ਉਹਨੂੰ ਪਰਿਵਾਰ ਮਿਲਿਆ, ਉਹਦਾ ਪਤੀ ਮਿਲਿਆ, ਉਹ ਵੀ ਗੁਰੂ ਸਾਹਿਬ ਨੇ ਇਹ ਜਿਵੇਂ ਤਰਾਸ਼ ਕੇ ਇੱਕ ਜੋੜੀ ਬਣਾਈ ਹੁੰਦੀ ਆ। ਉਸੇ ਹੀ ਨਾਨਕਸਰ ਦੇ ਗੁਰਦੁਆਰੇ ਦੇ ਵਿੱਚੋਂ, ਗੁਰਦੁਆਰਾ ਸ਼ੀਸ਼ ਮਹਿਲ ਨਾਂ ਵੇਖੋ ਰੱਖਿਆ, ਇੱਕ ਉਹ ਘਟਨਾ ਬਾਹਰ ਆਉਂਦੀ ਆ, ਪਾਠ ਕਰ ਰਿਹਾ ਪਾਠੀ ਸ਼ਰਾਬੀ ਹਾਲਤ ਵਿੱਚ। ਹੁਣ ਉਦਣ ਵੀ ਇਲਜ਼ਾਮ ਇਹੀ ਲੱਗੇ ਸੀ, ਗੱਡੀ 'ਚੋਂ ਕੀ ਕੁਛ ਮਿਲਿਆ, ਸਾਰਿਆਂ ਨੇ ਵੀਡੀਓ ਦੇਖੀ ਆ ਤੁਸੀਂ। ਹੁਣ ਕਹਿੰਦੇ ਨਾ ਜਦੋਂ ਰੱਬ ਪ੍ਰਮਾਤਮਾ ਕਿਸੇ ਦੀ ਪੱਟੀ ਮੇਸ ਕਰਨ ਤੇ ਆਉਂਦਾ, ਫਿਰ ਕਹਿੰਦੇ ਗੁਰੂ ਦੀ ਲਾਠੀ ਹੈ ਨਾ ਜਿਹੜੀ, ਉਹਦੀ ਆਵਾਜ਼ ਨਹੀਂ ਹੁੰਦੀ, ਉਹ ਇਸ ਤਰ੍ਹਾਂ ਹੀ ਕਰਦਾ ਗੁਰੂ, ਫਿਰ ਆਪਣੀ ਕਈ ਵਾਰੀ ਕੁਰਬਾਨੀ ਦਿੰਦਾ। ਉਹ ਪਾਠ ਕਰਦਾ ਹੋਇਆ ਪਾਠੀ, ਪਤਾ ਤਾਂ ਇਹ ਲੱਗਿਆ ਵੀ ਗੁਰੂ ਸਾਹਿਬ ਤੇ ਉਹਨੇ ਉਲਟੀ ਕਰ ਦਿੱਤੀ। ਤੇ ਜਿਹੜੇ ਆ ਚੌਧਰੀ ਪਿਛਲੇ ਕੁਝ ਦਿਨਾਂ ਤੋਂ ਫਲਾਨੀ ਉਹ ਜਨਾਨੀਆਂ ਨਾਲ ਹੋ ਗਿਆ, ਉਹ ਹੋ ਗਿਆ, ਇਹ ਚੀਜ਼ਾਂ ਜਦੋਂ ਬਾਹਰਲੀਆਂ ਕਮਿਊਨਿਟੀਆਂ ਦੂਜੀਆਂ ਤੁਹਾਡੀ ਦੇਖਦੀਆਂ ਨਾ, ਹਰ ਧਰਮ ਦੇ ਵਿੱਚ ਇਹ ਕੁਛ ਹੀ ਚੱਲਦਾ। ਮਦਰਸਿਆਂ 'ਚ ਦੇਖ ਲਓ ਬੱਚਿਆਂ ਦੇ ਸ਼ੋਸ਼ਣ, ਈਸਾਈਆਂ ਦੇ ਵਿੱਚ ਪੋਪ ਦੇ ਦੋਸ਼ ਲੱਗੇ, ਹਿੰਦੂ ਮੰਦਰਾਂ ਦੇ ਵਿੱਚ ਇਹ ਕਿਸ ਜਿਹੜੇ ਇਹ ਲੋਕ ਨੇ ਪੁਜਾਰੀ ਲਾਣਾ, ਇਹ ਹੁੰਦਾ ਹੀ ਪੁਜਾਰੀ, ਦਰਬਾਰੀ ਤੇ ਵਿਭਚਾਰੀ, ਇਹ ਹੁੰਦੇ ਹੀ ਹੁੰਦੇ ਨੇ ਵਿਭਚਾਰੀ। ਇਹ ਚਾਰ ਕੈਟਾਗਰੀਆਂ ਹੁੰਦੀਆਂ, ਪੁਜਾਰੀ, ਦਰਬਾਰੀ, ਅਧਿਕਾਰੀ ਤੇ ਦਰਬਾਰੀ। ਇਹ ਚਾਰੇ ਹੀ ਵਿਭਚਾਰੀ ਹੁੰਦੇ ਆ। ਪਰ ਇਹ ਜਦੋਂ ਕਿਸੇ ਉਸ ਕੌਮ ਦੀਆਂ ਗੱਲਾਂ ਬਾਹਰ ਇਹੋ ਜਿਹੀਆਂ ਜਾਂਦੀਆਂ ਦੂਜੀਆਂ ਕਮਿਊਨਿਟੀਆਂ ਦੇ ਵਿੱਚ, ਸਾਡਾ ਸਿਰ ਬਹੁਤ ਨੀਵਾਂ। ਪਰ ਇਸ ਚੀਜ਼ ਦੇ ਉੱਤੇ ਕੋਈ ਘੜੰਮ ਚੌਧਰੀ ਨਹੀਂ ਇਹਨਾਂ ਚੋਂ ਬੋਲਿਆ। ਹੁਣ ਉਹ ਤਸਵੀਰਾਂ ਵੀਰੋ ਮੇਰੇ ਤੱਕ, ਮੈਨੂੰ ਅੱਜ ਹੀ ਮੇਰੇ ਕੋਲੇ ਕਿਸੇ ਬੰਦੇ ਨੇ ਭੇਜੀਆਂ ਸੀ ਤੇ ਮੈਂ ਤੁਰੰਤ ਜਿਹੜੀ ਹੈ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ। ਕੱਲ੍ਹ ਨੂੰ ਇਹਦੇ ਉੱਤੇ ਜਿਹੜੀ ਹੈ ਆਵਾਜ਼ ਵੀ ਚੁੱਕਾਂਗੇ। ਤੇ ਜੇ ਗੁਰੂ ਸਾਹਿਬ ਤੋਂ ਸਾਡੇ ਵਾਸਤੇ, ਸਿੱਖ ਵਾਸਤੇ, ਜਿਵੇਂ ਮੁਸਲਮਾਨ ਦੇ ਵਾਸਤੇ ਮੱਕੇ ਤੋਂ ਪਰੇ ਉਜਾੜ ਹੀ ਉਜਾੜ ਹੈ, ਤੇ ਗੁਰੂ ਦੇ ਸਿੱਖ ਵਾਸਤੇ ਗੁਰੂ ਸਾਹਿਬ ਤੋਂ ਅੱਗੇ ਉਜਾੜ ਹੀ ਉਜਾੜ ਹੈ, ਕੋਈ ਸਾਡੀ ਜ਼ਿੰਦਗੀ ਨਹੀਂ। ਮੈਂ ਪਹਿਲਾਂ ਵੀ ਕਹਿ ਚੁੱਕਿਆ, ਇਹ ਦਿਨ ਦੇਖਣ ਤੋਂ ਪਹਿਲਾਂ ਪ੍ਰਮਾਤਮਾ ਸਾਡੀਆਂ ਅੱਖਾਂ ਮੀਚੀਆਂ ਜਾਣ ਚੰਗਾ। ਕੀ ਅਸੀਂ ਬਾਬੇ ਨਾਨਕ ਦੇ ਸਿੱਖ ਕਹਾਉਣ ਦੇ ਲਾਇਕ ਹਾਂ? ਆ ਵੀਰੋ ਤਸਵੀਰ ਦੇਖੋ, ਆ ਪਾਠੀ ਪਿਆ ਗੁਰੂ ਮਹਾਰਾਜ ਦੇ ਉੱਤੇ ਡਿੱਗਿਆ, ਉਲਟੀ ਕੀਤੀ ਹੋਈ ਹੈ ਤੇ ਦੂਜਾ ਨਾਲ ਮੂੰਹ ਬੰਨ੍ਹ ਕੇ ਉਹਨੂੰ ਪਤਾ ਨਹੀਂ ਵੀ ਮੇਰੇ ਨਾਲ ਕੀ ਹੋ ਗਿਆ। ਇਹ ਮਾਇਆ ਧਾਰੀ ਅੰਨ੍ਹੇ ਬੋਲੇ, ਇਹ ਉਹ ਲੋਕ ਨੇ, ਇਹਨਾਂ ਨੇ ਧੰਦਾ ਬਣਾ ਲਿਆ ਗੁਰੂ ਨੂੰ। ਗੁਰੂ ਸਾਹਿਬ ਨੇ ਸਾਨੂੰ ਗਿਆਨ ਰੂਪੀ ਗਿਆਨ ਬਖਸ਼ਿਆ, ਗਿਆਨ ਰੂਪੀ ਉਹ ਤਾਕਤ ਬਖਸ਼ੀ, ਸਾਡਾ ਉਹ ਉੱਚਾ ਸੁੱਚਾ ਜੀਵਨ ਬਖਸ਼ਿਆ, ਜਿਹਨੂੰ ਅਸੀਂ ਗੁਰਬਾਣੀ ਤੋਂ ਸੇਧ ਲੈ ਕੇ ਅਸੀਂ ਜੀਵਨ ਜਿਉਣਾ ਸੀ। ਤੇ ਇਹਨਾਂ ਨੇ ਆ ਮੂੰਹ ਬੰਨ੍ਹਣ ਵਾਲਿਆਂ ਨੇ ਕੋਤਰੀਆਂ ਖੋਲ੍ਹ ਖੋਲ੍ਹ, ਤੇ ਕੋਈ ਸਿਧਾਂਤ ਨਹੀਂ, ਕੋਈ ਮਰਿਆਦਾ ਨਹੀਂ। ਉਦੋਂ ਅਗਲੀ ਤਸਵੀਰ ਦੇਖੋ, ਮੈਂ ਕਹਿੰਦਾ ਵੀ ਧਰਤੀ ਵੇਹਲ ਨਹੀਂ ਦਿੰਦੀ ਸੀ ਅੱਜ ਇਹ ਤਸਵੀਰਾਂ ਦੇਖ ਕੇ। ਆ ਸ਼ਰਾਬੀ ਹਾਲਤ ਦੇ ਵਿੱਚ ਆ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਡਿੱਗਿਆ ਪਿਆ। ਆ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਇਸ ਪਾਸੇ, ਆ ਨੇੜੇ ਹੋ ਕੇ ਮੈਂ ਤੁਹਾਨੂੰ ਦਿਖਾ ਦਿੰਦਾ, ਆ ਡਿੱਗਿਆ ਪਿਆ। ਹੁਣ ਤੀਜੀ ਤਸਵੀਰ ਆ, ਪੈਰ ਪੀੜ੍ਹਾ ਸਾਹਿਬ ਦੇ ਉੱਤੇ ਪਿਆ।
ਇਹ ਕਿੱਥੇ ਬਖਸ਼ੇ ਜਾਣਗੇ ਲੋਕ? ਕੋਈ ਹੈ ਇਹਨਾਂ ਨੂੰ ਢੋਈ? ਗੁਰੂ ਸਾਹਿਬ ਬਖਸ਼ ਦੇਣਗੇ ਇਹਨਾਂ ਲੋਕਾਂ ਨੂੰ? ਇਹੋ ਜਿਹੇ ਪਾਪੀਆਂ ਦਾ ਕੀ ਹਸ਼ਰ ਹੋਣਾ ਚਾਹੀਦਾ? ਕੌਮ ਸੋਚੇ, ਕੌਮ ਦੇ ਆਗੂ ਸੋਚਣ। ਆ ਇੱਕ ਦੂਜੇ ਦੀਆਂ ਰੋਜ਼ ਲੀੜੇ ਲਾਹੁਣੇ ਸਟੇਜਾਂ ਤੇ ਚੜ੍ਹ ਚੜ੍ਹ ਕੇ, ਆਹ ਧਿਆਨ ਦਿਓ ਜਿੱਥੇ ਦੇਣ ਵਾਲੇ ਆ। ਜੇ ਤੁਹਾਡਾ ਗੁਰੂ ਸੁਰੱਖਿਅਤ ਨਹੀਂ ਔਰ ਇਹਨਾਂ ਡੇਰਿਆਂ 'ਚ ਸੁਰੱਖਿਅਤ ਨਹੀਂ। ਜਦੋਂ ਮੈਂ ਪਿਛਲੇ ਦਿਨ ਇੱਕ ਵੀਡੀਓ ਪਾਈ ਸੀ, ਇੱਕ ਮਿੰਟ ਪਹਿਲਾਂ ਮੈਂ ਗੱਲ ਨਿਬੇੜ ਦਿਆਂ। ਪਹਿਲਾਂ ਇਹ ਉੱਥੋਂ ਦਾ ਜਥੇਦਾਰ ਆ ਗੁਰਦੁਆਰਾ ਬਰਾਦਾਰੀ ਸ਼ੀਸ਼ ਮਹਿਲ ਦਾ, ਜਿਹੜਾ ਦਰਖਾਸਤ ਦਿੰਦਾ ਐਸਐਸਪੀ ਜਗਰਾਉਂ। ਆਹ ਦਰਖਾਸਤ ਹੈ ਸਾਰੀ, ਤੁਸੀਂ ਪੜ੍ਹ ਲਿਓ। ਫਿਰ ਇਹਨੂੰ ਦਬਾਉਣ ਤੇ ਜ਼ੋਰ ਲੱਗਾ ਹੋਇਆ। ਇਹ ਪਤਾ ਲੱਗਿਆ ਵੀ ਇਹਨੂੰ ਪੈਸਿਆਂ ਦਾ ਥੋੜ੍ਹਾ ਬਹੁਤਾ ਕੋਈ ਇਹਦਾ ਰੌਲਾ ਸੀ ਪਹਿਲਾਂ, ਇਹਨੇ ਇਸੇ ਕਰਕੇ ਇਹ ਮਾਮਲਾ ਬਾਹਰ ਕੱਢਿਆ ਤੇ ਫਿਰ ਇਹ ਪੈਸੇ ਲੈ ਕੇ ਕਹਿੰਦੇ ਚੁੱਪ ਕਰ ਗਿਆ। ਪਰ ਅਸੀਂ ਹੁਣ ਚੁੱਪ ਨਹੀਂ ਬੈਠਾਂਗੇ। ਇਹ ਤਾਂ ਸੱਚੇ ਪਾਤਸ਼ਾਹ ਨੇ ਆਪਦੀ ਤਾਕਤ, ਆਪਦੀ ਪਾਵਰ ਗੁਰੂ ਸਾਹਿਬ ਨੇ ਦਿਖਾਤੀ ਵੀ ਕਿੰਨੀ ਤਾਕਤ ਆ ਸਾਡੇ ਗੁਰੂ ਦੇ ਵਿੱਚ। ਆਪਣੇ ਸੱਚੇ ਸਿੱਖ ਤੱਕ ਗੁਰੂ ਸਾਹਿਬ ਨੇ ਖੁਦ ਸੁਨੇਹਾ ਭੇਜਿਆ, ਕਿਉਂਕਿ ਇਦੋਂ ਪਹਿਲਾਂ ਜਦੋਂ ਬਾਈਬਲ ਗੋਲੀ ਚੱਲਦੀ ਹੈ, ਜਿਹੜੇ ਉਦੋਂ ਲੋਕ ਮੇਰੇ ਤੇ ਸਵਾਲ ਚੱਕਦੇ ਸੀਗੇ ਵੀ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੂੰ, ਚਲੋ ਜਿੰਨੀ ਕੁ ਮੈਂ ਕਿਹੜਾ ਕਿਸੇ ਤੋਂ ਕੋਈ ਲੈਣਾ। ਹੁਣ ਦੀ ਗੱਲ ਮੈਂ ਦੱਸ ਰਿਹਾ, ਰੁਪਿੰਦਰ ਸਿੰਘ ਪੰਜਗਰਾਈਂ ਜਿਉਂਦਾ ਜਾਗਦਾ ਬੈਠਾ। ਜਿੱਦਣ ਬਾਈਬਲ ਗੋਲੀ ਚੱਲੀ, ਇਹਨੂੰ ਧਰਨੇ ਚੋਂ ਚੱਕ ਕੇ ਜਿਹੜਾ ਅਫਸਰ ਲੈ ਕੇ ਆਇਆ, ਉਸ ਅਫਸਰ ਬਾਰੇ ਇਹ ਵੀ ਜਾਣਦਾ, ਸਾਰੀ ਸੰਗਤ ਜਾਣਦੀ ਆ ਵੀ ਜਿਸ ਤਰ੍ਹਾਂ ਮਗਰਮੱਛ ਦੇ ਜਾੜ੍ਹਾਂ ਚੋਂ ਬੋਟੀ ਕੱਢਣੀ ਤੇ ਉਹਨਾਂ ਤੋਂ ਬੰਦਾ ਬਚਾ ਲੈਣਾ ਇੱਕ ਬਰਾਬਰ ਸੀ। ਪਰ ਮੇਰੀ ਜ਼ਮੀਰ ਨੇ ਅਲਾਉ ਨਹੀਂ ਕੀਤਾ। ਜਦੋਂ ਮੈਨੂੰ ਮੋਗੇ ਇਹਨੂੰ ਦੇ ਕੇ ਗਏ ਤੇ ਮੈਂ ਆਪਣੇ ਅਫਸਰਾਂ ਨਾਲ ਗੱਲ ਕਰਕੇ ਜਦੋਂ ਇਹਨੂੰ ਦਾਖਲ ਕਰਾ ਕੇ ਆਇਆ ਮੈਡੀਕਲ ਕਾਲਜ, ਉੱਥੇ ਵੀ ਉਹ ਲੈ ਨਹੀਂ ਸੀ ਰਹੇ, ਇੰਨਾ ਪ੍ਰੈਸ਼ਰ ਸੀ। ਉਹ ਮੈਨੂੰ ਕਹਿੰਦੇ ਆਪਣੇ ਸਾਈਨ ਕਰ ਦਿਓ ਬੈੱਡ ਟਿਕਟ ਦੇ ਉੱਤੇ ਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਕੋਈ ਸਾਨੂੰ ਇੱਥੇ ਕਿਹਾ ਸੀ ਤੁਹਾਡਾ ਨਾਂ ਲੈਣਾ ਵੀ ਉਹ ਥਾਣੇਦਾਰ ਦਾਖਲ ਕਰਾ ਕੇ ਗਿਆ। ਇਹ ਰੁਪਿੰਦਰ ਨੂੰ ਵੀ ਪਤਾ ਹੈ, ਮੋਗੇ ਤੋਂ ਲੈ ਕੇ ਫਰੀਦਕੋਟ ਤੱਕ ਐਂਬੂਲੈਂਸ ਕਿੰਨੇ ਵਾਰੀ ਕੱਚਿਆਂ ਥਾਵਾਂ 'ਚ ਵਾੜੀ, ਲੁਕੋ ਲੁਕੋ ਕੇ ਲੈ ਕੇ ਗਏ ਇਹਨੂੰ, ਕਿਵੇਂ ਲੈ ਕੇ ਗਏ ਇਹਨੂੰ ਵੀ ਪਤਾ, ਕਿਵੇਂ ਪਿੱਛੇ ਹੋਏ ਸਾਡੇ। ਪਰ ਮੈਂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕੀਤੀ ਵੀ ਕਿਸੇ ਦਾ ਬੱਚਾ, ਕਿਸੇ ਦਾ ਪੁੱਤ ਹੈ, ਸੱਚੇ ਪਾਤਸ਼ਾਹ ਮੇਰੀ ਡਿਊਟੀ ਹੈ ਜਿਹੜੀ ਇਹਨੂੰ ਬਚਾਉਣੀ, ਇਹਨੂੰ ਬਚਾਉਣਾ। ਤੇ ਮੇਰੀ ਸੱਚੇ ਪਾਤਸ਼ਾਹ ਨੇ ਅਰਦਾਸ ਪ੍ਰਵਾਨ ਕੀਤੀ, ਮੈਂ ਇਹਨੂੰ ਸਹੀ ਸਲਾਮਤ ਮੈਡੀਕਲ ਕਾਲਜ ਦਾਖਲ ਕਰਾ ਕੇ ਆਇਆ। ਕਦੇ ਇਹਨਾਂ ਦੇ ਮੂੰਹ ਚੋਂ ਦੋ ਲਫ਼ਜ਼ ਨਹੀਂ ਕਦੇ ਧੰਨਵਾਦ ਨਿਕਲੇ ਅਜੇ ਤੱਕ। ਇਹਨੂੰ ਬਚਾਉਣਾ ਤੇ ਮੇਰੇ ਮਾੜੇ ਦਿਨ ਸ਼ੁਰੂ ਹੋਣੇ, ਕਿਉਂਕਿ ਉਸ ਵੇਲੇ ਵੀ ਇਹਦੇ ਪਿੱਛੇ ਇੱਕ ਡੇਰੇ ਦੇ ਵੱਲੋਂ ਬੀੜ ਦਾ ਇੰਤਜ਼ਾਮ ਕੀਤਾ ਗਿਆ। ਉਹ ਕਿਤੇ ਮੈਂ ਫੇਰ ਗੱਲ ਕਰੂੰਗਾ, ਹੁਣ ਨਹੀਂ ਮੈਂ ਉਹ ਕਰਨੀ, ਕਿਉਂਕਿ ਇਹ ਗੱਲਾਂ ਕਿਸੇ ਹੋਰ ਪਾਸੇ ਨੂੰ ਜਾਂਦੀਆਂ। ਤੇ ਜਦੋਂ ਬੁਰਜ ਜਵਾਹਰ ਸਿੰਘ ਵਾਲੇ ਗੁਰੂ ਮਹਾਰਾਜ ਦੀ ਬੀੜ ਚੋਰੀ ਹੁੰਦੀ ਆ, ਤੇ ਰੁਪਿੰਦਰ ਹੋਣਾਂ ਨੂੰ ਵੀ ਪਤਾ ਵੀ ਇਹਨਾਂ ਦਾ ਕੀ ਐ, ਹੋਰ ਨਾ ਕਿਸੇ ਨੂੰ ਕਿਸ ਤੋਂ ਪੁੱਛਗਿੱਛ ਹੋ ਗਈ, ਇਹਨਾਂ ਤੋਂ ਕਿਉਂ ਹੋਈ, ਇਹਨਾਂ ਦੇ ਜਿਹੜੇ ਟੈਸਟ ਦੀ, ਉਹ ਜਿਹੜਾ ਬ੍ਰੇਨ ਮੈਪ ਟੈਸਟ ਸੀ, ਉਹਦਾ ਕਿਉਂ ਰੌਲਾ ਪਿਆ? ਵੀਰੋ, ਕਾਰਨ ਇਹਨਾਂ ਦਾ ਵੀ ਉੱਥੇ ਸੀ ਕੋਈ ਜੁੜਦਾ, ਸਾਨੂੰ ਤਾਂ ਉਹ ਪਤਾ ਹੈ।
ਪਰ ਸਾਡੀ ਜਿਹੜੀ ਸੰਗਤ ਹੁੰਦੀ ਹੈ ਨਾ, ਜਦੋਂ ਇੱਕ ਤਰਫਾ ਚੱਲ ਪੈਂਦੀ ਹੈ, ਉਦੋਂ ਫਿਰ ਇਹ ਸੱਚਾਈਆਂ ਦਬ ਜਾਂਦੀਆਂ। ਮੈਂ ਤੁਹਾਨੂੰ ਕਿਹਾ ਸੀ ਵੀ ਮੇਰੇ ਕੋਲੇ ਖਰੜਾ ਲਿਖਿਆ ਪਿਆ, ਇੱਕ ਇੱਕ ਗੱਲ ਸੱਚ ਲਿਖ ਕੇ, ਕਿਉਂਕਿ ਮੈਂ ਕਿਹੜਾ ਕਿਸੇ ਤੋਂ ਕੋਈ ਸਰਟੀਫਿਕੇਟ ਲੈਣਾ। ਹਾਂ, ਕੌਮ ਦੇ ਅੱਗੇ, ਸੰਗਤ ਦੇ ਅੱਗੇ ਇਹ ਸੱਚ ਸਾਹਮਣੇ ਆਉਣਾ ਚਾਹੀਦਾ ਵੀ ਸਾਡੇ 'ਚ ਇਹੋ ਜਿਹੇ ਜਿਹੜੇ ਲੋਕ ਆ, ਉਲਟੀਆਂ ਕਰਨ ਵਾਲੇ ਬੈਠੇ ਆ ਗੁਰੂ ਮਹਾਰਾਜ ਦੇ, ਭੇਖੀ ਲੋਕ, ਇਹਨਾਂ ਕੋਲੇ ਭੇਖ ਹੈ। ਕੋਈ ਇਹਨਾਂ ਦਾ ਗੁਰੂ ਸਾਹਿਬ ਨਾਲ ਪਿਆਰ ਨਹੀਂ, ਕੋਈ ਗੁਰਬਾਣੀ ਨਾਲ ਪਿਆਰ ਨਹੀਂ, ਕੋਈ ਸਿੱਖੀ ਸਿਧਾਂਤਾਂ ਨਾਲ ਪਿਆਰ ਨਹੀਂ। ਇੱਕ ਭੇਖ ਹੈ, ਭੇਖੀ ਸਿੱਖਾਂ ਅਸੀਂ ਇਹਨਾਂ ਦੇ ਉਜਾੜੇ ਹੋਏ, ਸਾਡੀ ਆ ਸਿੱਖ ਕੌਮ ਦੀ ਫੁਲਵਾੜੀ ਉੱਜੜ ਗਈ। ਇਹਨਾਂ ਭੇਖੀਆਂ ਦੇ ਵਿੱਚੋਂ ਆਹ ਕੁਛ ਹੀ ਨਿਕਲਦਾ ਜਿਹੜਾ ਕੁਛ ਮੈਂ ਤੁਹਾਨੂੰ ਦਿਖਾ ਗਿਆ। ਹੁਣ ਚੰਦ ਪੈਸਿਆਂ ਦੀ ਖਾਤਰ ਇਹ ਬੰਦਾ ਸਾਰਾ ਕੁਛ ਹੀ ਭੁੱਲ ਗਿਆ। ਪਹਿਲਾਂ ਇਨਸਾਫ ਦਿਵਾਉਣ ਦੀ ਗੱਲ ਕੀਤੀ ਹੋਊਗੀ ਵੀ ਮੈਂ ਚੱਲਿਆ ਜੀ, ਦਰਖਾਸਤ ਦੇਣ ਲੱਗਿਆ, ਮੇਰਾ ਅਸਲ ਪਤਾ ਲੱਗਿਆ ਵੀ ਇਹਦਾ 2.5-3 ਲੱਖ ਦਾ ਰੌਲਾ ਸੀ ਡੇਰੇ ਵਾਲਿਆਂ ਨਾਲ, ਨਾਨਕਸਰ ਵਾਲਿਆਂ ਨਾਲ। ਉਹ ਸ਼ਰਮ ਖਾਓ, ਇਹ ਕਿੱਥੇ ਲੈ ਕੇ ਜਾਣਾ ਪਿਆ ਸੀ? ਤੇ ਮੈਂ ਉਹਨੂੰ ਭੂਈਆਂ ਵਾਲੇ ਨੂੰ ਵੀ ਕਹਿੰਦਾ, ਜਿੱਦੇ ਦੁਨੀਆ ਤੋਂ ਜਾਣ ਲੱਗਿਆ ਨਾ, ਇਹ ਰੱਸੀ ਪਾ ਕੇ ਘਰ ਯਤੀਮਾਂ ਦਾ ਖਿੱਚ ਕੇ ਲੈ ਜੀਂ ਨਾਲ। ਤੇ ਦੂਜਿਆਂ ਪਾਪੀਆਂ ਦੇ ਬਾਰੇ ਤਾਂ ਮੈਂ ਕਹਿਣਾ ਹੀ ਕੀ ਹੈ। ਤੁਸੀਂ ਹੁਣ ਇਹ ਦੇਖੋ ਵੀ ਅਸੀਂ ਸਿੱਖ ਕਹਾਉਣ ਦੇ ਲਾਇਕ ਹਾਂ? ਅਸੀਂ ਗੱਲਾਂ ਬਹੁਤ ਕਰਦੇ ਹਾਂ। ਸਾਡੀਆਂ ਜਿੰਨੀਆਂ ਧਾਰਮਿਕ ਸੰਸਥਾਵਾਂ ਹੈ, ਤੇ ਚਾਰ ਬੱਚੇ ਨਹੀਂ ਸਾਂਭ ਸਕੀਆਂ। ਕੋਈ ਸਾਡੇ ਕੋਲੇ ਇੱਕ ਸੰਸਥਾ ਹੈ ਜਿਹੜੀ ਇਹ ਕਹਿ ਦੇਵੇ, ਇਹੋ ਜਿਹੇ ਯਤੀਮ ਬੱਚਿਆਂ ਨੂੰ ਅਸੀਂ ਪੜ੍ਹਾ ਲਿਖਾ ਕੇ ਕੋਈ ਮਾਨ ਸਨਮਾਨ ਵਾਲੀ ਜ਼ਿੰਦਗੀ ਜਿਉਣ ਦੇ ਜੋਗੇ ਕਰ ਦਈਏ? ਕੋਈ ਹੈ ਇੱਕ ਇਹੋ ਜਿਹੀ ਜਿਹੜੀ ਕੋਈ ਸਿੱਖਾਂ ਦੇ ਬੱਚਿਆਂ ਦੀ ਬਾਂਹ ਫੜਨ ਵਾਲੀ ਹੋਵੇ? ਆ ਕੋਤਰੀਆਂ ਦੇ ਲੱਖਾਂ ਰੁਪਈਏ ਉੱਥੇ ਤੁਸੀਂ ਦਿੰਦੇ ਹੋ ਤੇ ਉਹਦੇ ਨਤੀਜੇ ਆਹ ਨਿਕਲਦੇ ਆ, ਆ ਜਿਹੜਾ ਮੈਂ ਤੁਹਾਨੂੰ ਦਿਖਾਤਾ। ਧਰਤੀ ਕੀ ਸਾਨੂੰ ਧਰਤੀ ਵੇਹਲ ਦਿੰਦੀ ਆ ਤਸਵੀਰ ਦੇਖ ਕੇ? ਤਾਂ ਜਿਹੜਾ ਕੋਲੇ ਖੜਾ ਹੈ ਤੇ ਉਹ ਪਰਲੇ ਪਾਸੇ ਜਿਹੜਾ ਮੂੰਹ ਬੰਨ੍ਹੀ ਬੈਠਾ ਹੈ, ਕੀ ਇਹ ਜਿਉਣ ਦੇ ਹੱਕਦਾਰ ਹਨ ਧਰਤੀ ਤੇ? ਹੁਣ ਕੌਮ ਫੈਸਲਾ ਕਰੇ, ਕੌਮ ਦੀ ਨੌਜਵਾਨੀ ਫੈਸਲਾ ਕਰੇ, ਅਸੀਂ ਕਿੱਧਰ ਨੂੰ ਤੁਰਨਾ ਤੇ ਅਸੀਂ ਕਿਹਦੇ ਨਾਲ ਖੜਨਾ। ਤੁਹਾਨੂੰ ਇੱਕ ਥਾਂ ਤੋਂ ਘੇਰਾ ਨਹੀਂ ਪਿਆ, ਤੁਹਾਨੂੰ ਚਾਰ ਚੁਫੇਰੋਂ ਘੇਰਿਆ ਜਾ ਰਿਹਾ। ਹਰ ਕੋਈ ਦੂਜੇ ਚੌਥੇ ਦਿਨ ਗੁਰੂ ਸਾਹਿਬ ਨਾਲ ਜੁੜੀ ਹੋਈ ਘਟਨਾ ਬਾਹਰ ਆ ਰਹੀ, ਅੱਜ ਵੀ ਨਹੀਂ ਹਟੀਆਂ ਇਹ ਚੀਜ਼ਾਂ, ਕਿਉਂਕਿ ਸਾਡਾ ਏਕਾ ਹੈ ਨਹੀਂ, ਸਾਡੇ 'ਚ ਸਹਿਜ ਖਤਮ ਹੋ ਗਿਆ। ਇਹ ਲੜਾਈਆਂ ਲੜਨੀਆਂ ਸੀ ਕੌਮ ਦੇ ਆਗੂਆਂ ਨੇ ਇਕੱਠੇ ਹੋ ਕੇ ਅਸੀਂ। ਇੱਥੇ ਜਿਹਦਾ ਜੀ ਕਰਦਾ, ਜਿਹਦੇ ਮਗਰ ਚਾਰ ਲੋਕ, ਉਹ ਆਪਦੀ ਡਫਲੀ ਚੱਕੀ ਫਿਰਦਾ, ਵਜਾਉਂਦਾ ਫਿਰਦਾ।
ਪਰ ਮੈਂ ਨੌਜਵਾਨੀ ਨੂੰ ਅਪੀਲ ਕਰਦਾ, ਤੁਹਾਡੇ ਕੋਲ ਤਾਂ ਅੱਖਾਂ ਦਿੱਤੀਆਂ ਪਹਿਚਾਨਣ ਵਾਲੀਆਂ ਤੁਹਾਨੂੰ, ਤੁਸੀਂ ਤਾਂ ਪਹਿਚਾਨ ਲਓ। ਕਿਉਂ ਅੰਨ੍ਹੇ ਹੋ ਕੇ ਹਰੇਕ ਦੇ ਮਗਰ ਹੀ ਨੀਵੀਆਂ ਪਾ ਕੇ ਤੁਰ ਪੈਂਦੇ ਹੋ? ਅੱਗੇ ਭਲਾ ਲਿਜਾ ਕੇ ਤੁਹਾਨੂੰ ਖੂਹ 'ਚ ਸਿੱਟ ਦੇਵੇ ਅਗਲਾ। ਇੱਕ ਵੀ ਬੰਦਾ, ਆਹ ਜਿਹੜੀ ਘਟਨਾ ਇਹ ਅੱਜ ਦੀ ਨਹੀਂ ਗੀ, ਮੇਰੇ ਕੋਲ ਤਾਂ ਅੱਜ ਆਈ, ਇਹ ਕਾਫੀ ਦਿਨ ਪਹਿਲਾਂ ਦਾ ਰੌਲਾ ਪਿਆ ਹੋਇਆ। ਕਈ ਸੰਸਥਾਵਾਂ ਦੇ ਕੋਲੇ ਪਹੁੰਚੀਆਂ ਹੋਈਆਂ ਚੀਜ਼ਾਂ ਇਹ, ਆਹ ਸਾਰੀਆਂ ਤਸਵੀਰਾਂ ਤੇ ਆਹ ਜਿਹੜੀ ਕਰਤੂਤ ਆ ਘਿਨਾਉਣੀ, ਕੋਈ ਨਹੀਂ ਬੋਲਿਆ। ਇਹ ਸਾਡਾ ਕਿਰਦਾਰ ਆ। ਹੁਣ ਤੁਸੀਂ ਸਾਥ ਦਿਓ, ਇਹ ਲੜਾਈ ਲੜਨੀ ਪੈਣੀ ਨੌਜਵਾਨੋ, ਤੁਹਾਨੂੰ ਵੀ ਲੜਨੀ ਪੈਣੀ, ਸਾਨੂੰ ਵੀ ਲੜਨੀ। ਮੈਂ ਤਾਂ ਲੜ ਰਿਹਾ ਅੱਗੇ ਹੀ, ਮੈਂ ਤਾਂ ਤੁਹਾਡੇ ਸਾਹਮਣੇ ਆ, ਮੇਰੀ ਤਾਂ ਜ਼ਿੰਦਗੀ ਇੱਕ ਖੁੱਲ੍ਹੀ ਕਿਤਾਬ ਆ। ਪੈਰ ਦੇ ਨਹੁੰ ਦੇ ਅੰਗੂਠੇ ਤੋਂ ਲੈ ਕੇ ਇੱਥੋਂ ਤੱਕ ਸਮਰਪਿਤ ਆ ਗੁਰੂ ਸਾਹਿਬ ਨੂੰ। ਬੇਸ਼ੱਕ ਬੰਦ ਬੰਦ ਵੀ ਗੁਰੂ ਸਾਹਿਬ ਦੀ ਖਾਤਰ ਕੱਟਿਆ ਗਿਆ, ਕਟਾਵਾਂਗੇ। ਤੇ ਇਹਦੀ ਪੀੜਾ ਕੀ ਝੱਲੀ ਆ, ਉਹ ਕਿਤੇ ਮੈਂ ਫੇਰ ਕਰੂੰਗਾ, ਕਿਉਂਕਿ ਇਹ ਝੱਲਣੀਆਂ, ਇਹ ਚੀਜ਼ਾਂ ਲੜਨੇ ਬਹੁਤ ਬਹੁਤ ਇਹ ਕੰਡਿਆਲੀ ਰਾਹ ਦਾ ਸਫ਼ਰ ਆ। ਤੇ ਪਰ ਕਿਸੇ ਸੱਚਾਈ ਦਾ ਸਾਥ ਦਿਆ ਕਰੋ, ਜਿਹੜਾ ਬੰਦੇ ਨੂੰ ਬੰਦਾ ਪਹਿਚਾਨਣਾ ਸਿੱਖ ਲਓ ਤੁਸੀਂ, ਕੌਮ ਸਾਡੀ ਅੱਜ ਵੀ ਤਰੱਕੀ ਚੜ੍ਹ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵੀਡੀਓ ਤੁਹਾਡੇ ਨਾਲ ਹੋਰ ਕਿਸੇ ਇਸੇ ਵਿਸ਼ੇ ਤੇ ਲੈ ਕੇ ਹਾਜ਼ਰ ਹੋਵਾਂਗੇ। ਦਿਓ ਆਗਿਆ, ਸਤਿ ਸ੍ਰੀ ਅਕਾਲ।